ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ, ਮੈਂ Gurjinder Singh Bhangu. ਦੋਸਤੋ, ਪਿਛਲੇ ਦਿਨੀ ਇੱਕ ਮਾਮਲਾ ਬੜਾ ਗਰਮਾਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਉੱਪਰ 307 ਦੇ ਅਧੀਨ ਇੱਕ ਮੁਕੱਦਮਾ ਦਰਜ ਹੁੰਦਾ। ਮਾਮਲਾ ਸੀ ਕਿ ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ, ਪਿੰਡ ਜਿਉਂ ਦੀ ਜਿਹੜੀ ਜ਼ਮੀਨ ਸੀ, ਉਸ ਜ਼ਮੀਨ ਦੀ ਮੁਰੱਬਾ ਬੰਦੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ, Punjab ਪੁਲਿਸ ਪ੍ਰਸ਼ਾਸਨ, Punjab ਸਰਕਾਰ ਕਹਿ ਲਓ, ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੀ ਜਥੇਬੰਦੀ, ਕਿਸਾਨ ਚਾਹੁੰਦੇ ਸੀ ਕਿ ਮੁਰੱਬਾਬੰਦੀ ਨਾ ਹੋਵੇ। ਜਿਹੜੇ ਕਿਸਾਨ ਦਹਾਕਿਆਂ ਤੋਂ ਇਹ ਜ਼ਮੀਨ ਜੋਤਦੇ ਆ ਰਹੇ ਨੇ, ਉਹ ਜ਼ਮੀਨ ਦੇ ਅਸਲੀ ਹੱਕਦਾਰ ਨੇ, ਉਹ ਜ਼ਮੀਨ ਦੇ ਅਸਲ ਵਾਰਸ ਨੇ। ਤੇ FIR ਦਰਜ ਹੁੰਦੀ ਹੈ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੇ ਉੱਪਰ, ਨਾਲ ਕਈ ਹੋਰ ਉਹਨਾਂ ਦੇ ਕਾਰਕੁਨ ਹੁੰਦੇ ਨੇ, ਝੰਡਾ ਸਿੰਘ ਜੇਠੂਕੇ ਹੁੰਦੇ ਨੇ। ਤੇ ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਕਹਿੰਦੇ ਆ ਕਿ ਸਾਡੀ ਪੁਲਿਸ ਦੇ ਉੱਪਰ ਹਮਲਾ ਕੀਤਾ ਗਿਆ, ਟਰਾਲੀ ਦੇ ਵਿੱਚ ਰੋੜੇ ਇੱਟਾਂ ਲੈ ਕੇ ਕਿਸਾਨ ਘੁੰਮ ਰਹੇ ਸੀ ਤੇ ਸਾਡੇ ਜਿਹੜੇ ਇੱਕ DSP ਨੇ ਰਾਹੁਲ ਭਾਰਦਵਾਜ, ਉਹਨਾਂ ਦੀ ਬਾਂਹ ਵੀ ਫ੍ਰੈਕਚਰ ਹੋਈ ਹੈ, ਉਹਨਾਂ ਦੀ ਬਾਂਹ ਦੇ ਉੱਪਰ ਵੀ ਸੱਟ ਵੱਜੀ। ਤੇ Punjab ਪੁਲਿਸ ਦਾ ਕਹਿਣਾ ਸਾਡੀ ਪੁਲਿਸ ਦੇ ਉੱਪਰ ਹਮਲਾ ਕੀਤਾ, ਪ੍ਰਸ਼ਾਸਨ ਦੇ ਉੱਪਰ ਕਿਸਾਨਾਂ ਨੇ ਹਮਲਾ ਕੀਤਾ, ਕਿਸਾਨ ਟਰਾਲੀ ਦੇ ਵਿੱਚ ਇੱਟਾਂ ਰੋੜੇ ਲੈ ਕੇ ਘੁੰਮ ਰਹੇ ਸੀ ਤੇ ਸਾਡੇ ਇੱਕ DSP ਜਿਹੜੇ ਰਾਹੁਲ ਭਾਰਦਵਾਜ ਨੇ, ਉਹਨਾਂ ਦੀ ਬਾਂਹ ਵੀ ਕਿਸਾਨਾਂ ਵੱਲੋਂ ਤੋੜੀ ਗਈ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਨੇ ਕੀ ਕਿਹਾ, ਤੇ ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਕਿ ਜਿਹੜੀ ਗੱਲ ਵਾਰ-ਵਾਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਾਰਪੋਰੇਟ ਦਾ ਇੱਕ ਵੱਡਾ ਹਮਲਾ ਕਿਸਾਨੀ ਦੇ ਉੱਪਰ, ਕਿਸਾਨਾਂ ਦੀਆਂ ਜ਼ਮੀਨਾਂ ਲਗਾਤਾਰ ਹੜੱਪ ਰਹੇ ਨੇ ਕਾਰਪੋਰੇਟ ਤੇ ਹੜੱਪਣਾ ਚਾਹੁੰਦੇ ਨੇ, ਅਸੀਂ ਉਦੋਂ ਤੱਕ ਮੈਦਾਨ ਦੇ ਵਿੱਚ ਰਹਾਂਗੇ ਜਦੋਂ ਤੱਕ ਸਾਡੀ ਜਾਨ ਨਹੀਂ ਚਲੀ ਜਾਂਦੀ, ਇਹਨਾਂ ਸੰਘਰਸ਼ਾਂ ਦੇ ਲੇਖੇ ਸਾਡੀ ਜਿੰਦ ਨਹੀਂ ਲੱਗ ਜਾਂਦੀ। ਆਓ ਤੁਹਾਨੂੰ ਸੁਣਾਉਂਦੇ ਹਾਂ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਕੀ ਕਿਹਾ।
ਜ਼ਮੀਨਾਂ ਦੀ ਲੜਾਈ 'ਚ ਤੁਸੀਂ ਆਏ ਹੋ। ਜ਼ਮੀਨ ਤੇ ਕਿਸਾਨ ਮਾਂ ਪੁੱਤ ਦਾ ਰਿਸ਼ਤਾ ਹੈ, ਅਸੀਂ ਇਹ ਤੇ ਜੁੜੇ ਹੋਏ ਹਾਂ। ਕਿਸੇ ਵੀ ਗੱਲ ਤੇ ਸਮਝੌਤਾ ਕੀਤਾ ਜਾ ਸਕਦਾ ਹੈ। ਜੇ ਕਿਸੇ ਧਿਰ ਦੇ ਚੁੱਲ੍ਹੇ 'ਚ ਪਾਣੀ ਪੈਂਦਾ ਹੋਵੇ, ਚੁੱਲ੍ਹਾ ਠੰਡਾ ਹੁੰਦਾ ਹੋਵੇ, ਉਸ ਤੋਂ ਬਾਅਦ ਜ਼ਿੰਦਗੀ ਜਿਊਈਏ ਕਿ ਜਿਉਂਦੀਆਂ ਲੋਥਾਂ ਵਾਂਗੂ ਫਿਰੀਏ, ਇਸ ਗੱਲ ਦਾ ਸਵਾਲ ਆ ਜਾਂਦਾ। ਸਾਡੇ ਵਾਸਤੇ ਹੁਣ ਇਸ ਗੱਲ ਦਾ ਸਵਾਲ ਹੈ ਕਿ ਸਾਡੀ ਇੱਕ ਵਿਰਾਸਤ ਦੇ ਵਿੱਚ ਜਿਹੜੀ 'ਚ ਅਸੀਂ ਰਹਿ ਰਹੇ ਹਾਂ, ਅਸੀਂ ਹਰ ਗੱਲ ਬਰਦਾਸ਼ਤ ਕਰ ਸਕਦੇ ਹਾਂ, ਅਸੀਂ ਠੂਠਾ ਮੰਗ ਕੇ ਮੰਗਣਾ ਪਸੰਦ ਨਹੀਂ ਕਰਦੇ।
ਅਸੀਂ ਆਪਣੇ ਬੂਹੇ ਤੋਂ ਕਿਸੇ ਭੁੱਖੇ ਨੂੰ ਖਾਲੀ ਨਹੀਂ ਜਾਣ ਦਿੰਦੇ। ਆਪਦੀ ਭੁੱਖ ਅਸੀਂ ਕਿਸੇ ਅੱਗੇ ਉਜਾਗਰ ਨਹੀਂ ਕਰਦੇ। ਸਾਡਾ ਇਹ ਸੁਭਾਅ ਹੈ, ਜੇ ਆਪਦੇ ਘਰੋਂ ਢਿੱਡੋਂ ਜੰਮੀ ਹੋਈ ਧੀ ਦੇ ਘਰੇ ਚਲੇ ਜਾਈਏ, ਜੇ ਇੱਕ ਵਾਰੀ ਮੂੰਹ ਚੋਂ ਇਹ ਗੱਲ ਨਿਕਲ ਜੇ, ਪੁੱਤ ਮੈਂ ਤਾਂ ਰੋਟੀ ਖਾ ਕੇ ਆਇਆ, ਜਿੰਨੀ ਮਰਜ਼ੀ ਭੁੱਖ ਹੋਵੇ ਦੁਬਾਰਾ ਅਸੀਂ ਉਹਨੂੰ ਐ ਨਹੀਂ ਕਹਿੰਦੇ ਵੀ ਸਾਨੂੰ ਰੋਟੀ ਪਕਾ ਦੇ, ਮੈਂ ਤਾਂ ਉਵੇਂ ਝੂਠ ਮਾਰਤਾ। ਇਸ ਵਿਰਾਸਤ ਦੇ ਮਾਲਕ ਹਾਂ ਅਸੀਂ। ਸਾਡੀਆਂ ਜ਼ਮੀਨਾਂ 'ਚ ਸਾਡੀ ਰੋਟੀ ਹੈ, ਸਾਡੇ ਬੱਚੇ ਪੜ੍ਹਦੇ ਨੇ, ਡਿਗਰੀਆਂ ਕਰਕੇ ਆ ਜਾਂਦੇ ਨੇ, ਸਾਡੀ ਇੱਛਾ ਮੁਤਾਬਕ ਉਹ ਆਪਦੇ ਨੰਬਰ ਵੀ ਲੈਂਦੇ ਨੇ। ਜਦੋਂ ਨੌਕਰੀਆਂ ਨਹੀਂ ਮਿਲਦੀਆਂ, ਘਰੇ ਆ ਕੇ ਬਹਿ ਜਾਂਦੇ ਨੇ, ਤਾਂ ਪੁੱਤ ਆਪਦੀ ਮਾਂ ਕੋਲੇ ਬੋਲਦਾ, ਕੋਲੇ ਲੱਗ ਕੇ, ਮੰਮੀ ਮੈਂ ਹੁਣ ਫਿਰ ਕੀ ਕਰਾਂ? ਤਾਂ ਮਾਂ ਸਿਰਫ ਇਹੀ ਕਹਿ ਸਕਦੀ ਹੈ ਵੀ ਆਹ ਖੜਾ ਪੁੱਤ ਰੇੜਾ ਜਾਂ ਪੱਠੇ ਵੱਢ ਲਿਆ, ਕੋਈ ਗੱਲ ਨਹੀਂ, ਨੌਕਰੀ ਮਿਲ ਜੂਗੀ। ਮਾਂ ਕੋਲੇ ਤੇ ਪਿਤਾ ਕੋਲੇ ਆਪਦੇ ਬੱਚੇ ਨੂੰ ਐ ਨਹੀਂ ਕਿਹਾ ਜਾਂਦਾ ਵੀ ਜੇ ਤੈਨੂੰ ਨੌਕਰੀ ਨਹੀਂ ਮਿਲਦੀ ਘਰੋਂ ਨਿਕਲ ਜਾ। ਆਹੀ ਉਹਦੇ ਕੋਲੇ ਰਾਹ ਹੈ। ਜਦੋਂ ਖੇਤ ਜਾਂ ਖੇਤਾਂ ਨੂੰ ਵੀ ਤੇਰੇ ਭਾਪੇ ਨੇ ਹੁਣ ਤੱਕ ਸਾਂਭਿਆ, ਤੇ ਪੁੱਤ ਹੁਣ ਐ ਕਰ, ਜੇ ਰੁਜ਼ਗਾਰ ਨਹੀਂ ਮਿਲਦਾ, ਜੇ ਕੋਈ ਨੌਕਰੀ ਨਹੀਂ ਮਿਲਦੀ, ਤੂੰ ਪੱਠੇ ਲੈਣ ਚਲਾ ਜਾ, ਖੇਤ ਵਗ ਜਾ, ਤੇਰਾ ਟਾਈਮ ਪਾਸ ਹੋ ਜਾਊਗਾ। ਆਹ ਸਾਡਾ ਆਪਦਾ ਰੁਜ਼ਗਾਰ ਵੰਡ ਕੇ ਆਪਦੇ ਬੱਚੇ ਨੂੰ ਦੇਤਾ। ਜੇ 2.5 ਕਿੱਲੇ ਜ਼ਮੀਨ ਦੇ ਨੇ ਤਾਂ 1.25 ਕਿੱਲਾ ਜ਼ਮੀਨ ਦਾ ਬੱਚੇ ਨੂੰ ਦਿੱਤਾ ਵੀ ਤੂੰ ਇਹਦੇ ਨਾਲ ਢਿੱਡ ਪਾਲ ਲੈ, ਅਸੀਂ ਇਹਦੇ 'ਚ ਢਿੱਡ ਪਾਲ ਲੈ। ਭਲਾ ਭਰਾਓ, ਜੇ ਇਹੀ ਨਾ ਰਿਹਾ ਫਿਰ ਕਿੱਧਰ ਜਾਵਾਂਗੇ? ਨਾ ਬੱਚਿਆਂ ਦੇ ਜਾਣ ਨੂੰ ਕਿਤੇ ਰਾਹ, ਨਾ ਮਾਪਿਆਂ ਦੇ ਜਾਣ ਨੂੰ ਕਿਤੇ ਰਾਹ। ਹੁਣ ਸਵਾਲ ਇਹ ਗੱਲ ਨਹੀਂ ਵੀ ਇਹ ਜਿਉਣ ਪਿੰਡ ਦੀ ਜ਼ਮੀਨ ਦਾ ਸਵਾਲ ਹੈ, ਇਹ ਨਾ ਅੱਜ ਦਾ, ਅੱਜ ਨਹੀਂ ਇਹ ਸ਼ੁਰੂ ਹੋਇਆ, ਇਹਦਾ ਸੈਂਕੜੇ ਵਰ੍ਹੇ ਸਦੀਆਂ ਤੋਂ ਇਹ ਲੜਾਈ ਤੁਰੀ ਆਉਂਦੀ ਹੈ। ਆਪਾਂ ਵੀ ਅੱਜ ਤੋਂ ਨਹੀਂ, ਆਪਣੇ ਵੀ ਦਰਜਨਾਂ ਬੰਦੇ ਇਸ ਲੜਾਈ ਚ ਲੱਗ ਗਏ। 2007 ਵਾਲਾ ਘੋਲ ਦੇਖ ਲਓ, ਜਿਹੜਾ 6 ਚ ਆਪਾਂ ਬਰਨਾਲੇ ਫੜਿਆ ਸੀ। 11 ਵਾਲਾ ਦੇਖ ਲਓ, ਤੇ ਉਦੋਂ ਬਾਅਦ ਆਪਾਂ ਜਮੀ ਲੜਾਈ ਲੜਦੇ ਰਹੇ ਆ। ਜੇ ਭਾਰਤਮਾਲਾ ਪ੍ਰੋਜੈਕਟ ਵਾਲਾ ਦੇਖ ਲਓ, ਮਲੇਰਕੋਟਲੇ ਵਾਲਾ, ਦੁਨੇ ਵਾਲਾ ਦੇਖ ਲਓ, ਲੇਲੇ ਵਾਲਾ ਦੇਖ ਲਓ, ਆ ਵੀ ਹੈ, ਤੇ ਜੌਲੀਆਂ ਵਾਲਾ ਵੀ ਦੇਖ ਲਓ, ਜਹਾਂਗੀਰ ਵਾਲਾ ਵੀ ਦੇਖ ਲਓ। ਤੇ ਹੁਣ ਜਿਹੜੀ ਇਹ ਨਵਾਂ ਅਟੈਕ ਆ ਰਿਹਾ ਸਰਕਾਰ ਦਾ, ਆ ਇੱਥੇ ਕੋਈ ਦੱਸ ਕੇ ਗਿਆ ਸੀ ਸਾਥੀ ਭਵਾਨੀਗੜ੍ਹ ਦੇ ਵਿੱਚ, ਜਾਣੀ ਭਾਰਤਮਾਲਾ ਪ੍ਰੋਜੈਕਟ ਦੀ ਲਾਈਨ ਤਾਂ ਕੱਢੀ, ਉਹਦੇ ਨਾਲ ਲੱਗਦੀਆਂ ਜ਼ਮੀਨਾਂ ਦੇ ਚੈੱਕ ਹੀ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾਤੇ ਵੀ ਮਾਲਕੀ ਬਦਲ ਜੂ, ਵੀ ਭਾਈ ਤੁਹਾਨੂੰ ਆਹ ਚੱਕੋ ਤੁਹਾਡੀ ਕੀਮਤ, ਪੈਸੇ ਤੁਹਾਡੇ ਬੈਂਕ 'ਚ ਪਏ ਨੇ, ਜ਼ਮੀਨ ਸਾਡੀ ਹੋ ਗਈ। ਜਾਣੀ ਟੋਟਲ ਨੀਤੀ ਦਾ ਮਤਲਬ ਹੈ ਜਿਹੜੇ ਤਿੰਨ ਕਾਲੇ ਕਾਨੂੰਨਾਂ ਵਾਸਤੇ ਲੜੇ ਸੀ ਉਹਦਾ ਮਨੋਰਥ ਵੀ ਇਹੀ ਸੀ, ਜਿਹੜਾ ਨਵਾਂ ਡਰਾਫਟ ਆਇਆ ਇਹਦਾ ਮਨੋਰਥ ਵੀ ਇਹੀ ਹੈ, ਜਿਹੜੀ ਅੱਜ ਚੱਕਬੰਦੀ ਹੋ ਰਹੀ ਹੈ 100 ਸਾਲ ਬਾਅਦ ਇਹਦਾ ਮਨੋਰਥ ਵੀ ਇਹੀ ਹੈ। ਜਾਣੀ ਸਵਾਲ ਇਹ ਹੈ ਵੀ ਜਿਹੜੀ ਗੱਲ ਦਾ ਸਾਰੇ ਲੋਕ ਦੁੱਖ ਮੰਨਦੇ ਨੇ ਕਿ ਜੇ ਕਿਸਾਨਾਂ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਇਹ ਨਹੀਂ ਵੀ ਇਕੱਲਾ ਕਿਸਾਨ ਮਰੂਗਾ। ਜੇ ਹੁਣ ਸੋਚਦੇ ਨੇ ਸਾਡੇ ਆ ਕੁਝ ਸਾਥੀ ਜਿਨ੍ਹਾਂ ਨੇ ਹੁਣ ਇਹ ਕੇਸ ਪਾ ਕੇ ਹਾਈ ਕੋਰਟ ਦੇ ਵਿੱਚੋਂ ਹੁਕਮ ਕਰਿਆ ਕਿ ਜ਼ਮੀਨ ਦੀ ਮੁਰੱਬੇਬੰਦੀ ਹੋਣੀ ਚਾਹੀਦੀ ਹੈ, ਇਹ ਜ਼ਮੀਨ ਉਹਨਾਂ ਕੋਲੇ ਵੀ ਨਹੀਂ ਰਹਿਣੀ ਜਿਹੜੇ ਹਜ਼ਾਰ ਹਜ਼ਾਰ 900-900 ਏਕੜ ਦੇ ਮਾਲਕ ਨੇ, ਜ਼ਮੀਨ ਉਹਨਾਂ ਦੀ ਵੀ ਨਹੀਂ ਜਿਨ੍ਹਾਂ ਨੂੰ ਆਇਆ ਵੀ ਸਾਡੀ ਜ਼ਮੀਨ ਨੂੰ ਕੌਣ ਖੋਹਦਾ। ਅੱਜ ਤੋਂ ਮੇਰੇ ਖਿਆਲ 20 ਸਾਲ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਹੁੰਦੇ ਭਾਈ ਜ਼ਮੀਨਾਂ ਜਾਣਗੀਆਂ, ਤਾਂ ਉਦੋਂ ਵੱਡੀਆਂ ਜ਼ਮੀਨਾਂ ਵਾਲੇ ਕਹਿੰਦੇ ਹੁੰਦੇ ਵੀ 2-2 4-4 ਕਿੱਲਿਆਂ ਵਾਲੇ ਨੇ, ਇਹ ਛੋਟੇ ਛੋਟੇ ਕਿਸਾਨ ਨੇ, ਇਹਨਾਂ ਨੂੰ ਖਤਰਾ, ਸਾਡੀਆਂ ਜ਼ਮੀਨਾਂ ਨੂੰ ਕਾਹਦਾ ਖਤਰਾ ਬਾਈ? ਹੁਣ ਭਾਈ ਅਸੀਂ ਤਾਂ 1.5-1.5 ਕਿੱਲੇ ਵਾਲੇ, 2-2 ਕਿੱਲੇ ਵਾਲੇ ਆ, ਅੱਜ ਤਾਂ ਅੱਜ ਵੀ ਨੰਗ ਆ, ਕੱਲ੍ਹ ਨੂੰ ਵੀ ਨੰਗ ਹੋਵਾਂਗੇ, ਸਾਡੀਆਂ ਤਾਂ ਜਾਣਗੀਆਂ, ਬਚਦਾ ਫੁੱਫੜ ਵੀ ਨਹੀਂ ਜਾਊਗਾ ਵੀ। ਇਸ ਕਰਕੇ ਤੁਸੀਂ ਐਂ ਸਮਝਦੇ ਹੋਵੇ ਵੱਡੀਆਂ ਜ਼ਮੀਨਾਂ ਵਾਲੇ ਬਚ ਜਾਣਗੇ ਬਾਈ, ਆਹ 30-30 40-40 ਕਿੱਲਿਆਂ ਵਾਲੇ ਕਿਸੇ ਨੇ ਨਹੀਂ ਪੁੱਛਣੇ। ਆਹ ਤੁਹਾਡੇ ਸਾਹਮਣੇ ਇੱਥੇ ਰੂਪ ਹੋਰੀ ਬੈਠੇ ਨੇ, ਇਹ ਰਗੜੇ ਹੋਏ ਨੇ ਪਹਿਲਾਂ, ਐਵੇਂ ਨਹੀਂ ਸਾਡੇ ਨਾਲ ਆਏ। ਜਦੋਂ ਇਹਨਾਂ ਤੇ ਅਟੈਕ ਹੋਇਆ ਕਿਸੇ ਨੇ ਨਹੀਂ ਦੇਖਿਆ ਵੀ ਇਹ ਗੁਰਦੁਆਰੇ ਦੀ ਜ਼ਮੀਨ ਹੈ, ਮੰਦਿਰ ਦੀ ਜ਼ਮੀਨ ਹੈ, ਡੇਰੇ ਦੀ ਜ਼ਮੀਨ ਹੈ, ਕਿਸੇ ਵੱਡੇ ਵੱਡੇ ਜ਼ਿਮੀਂਦਾਰ ਦੀ ਜ਼ਮੀਨ ਹੈ। ਇਹ ਜਦੋਂ ਅਟੈਕ ਤੇ ਆਉਂਦੇ ਨੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਇੱਕ ਜਦੋਂ ਖਾਸੇ ਸਾਲ ਪਹਿਲਾਂ 2000 ਸ਼ਾਇਦ 7-8 ਦੇ ਵਿੱਚ ਹੀ ਹੈ, ਇੱਕ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਨਿਕਲਣੀ ਸੀ ਜਿਹੜੀ ਦਰਾਜ ਦੇ ਵਿੱਚ ਦੀ, ਜੇਠੂ ਕਹਿੰਦੇ ਵਿੱਚ ਦੀ ਐਂ ਜਾਣੀ ਸੀ।
ਮੌੜਾਂ ਵਿੱਚ ਦੀ, ਇੱਧਰ ਬਰਨਾਲੇ ਕੋਲੇ ਇੱਕ ਮੌੜ ਆ, ਉੱਥੋਂ ਦੀ ਜਾਣੀ ਸੀ। ਯਾਨੀ ਉਹਦੇ ਸਰਵੇ ਸੁਰਵੇ ਹੋ ਗਏ ਸੀ, ਕੰਮ ਮੁਕੰਮਲ ਹੋ ਗਿਆ ਸੀ। ਸਾਨੂੰ ਮਤਲਬ ਬਾਦਲ ਸਾਹਿਬ ਨੇ ਵੀ ਮੀਟਿੰਗ 'ਚ ਕਿਹਾ ਕਿ ਪ੍ਰਧਾਨ ਜੀ ਹੋਰ ਤਾਂ ਸਭ ਠੀਕ ਹੈ, ਆਹ ਛੰਨਾ ਵਾਲੀ ਗੱਲ ਤਾਂ ਮੈਂ ਮੰਨ ਲੈਂਦਾ, ਪਰ ਜਿਹੜੀ ਆਹ ਨਿਕਲ ਰਹੀ ਹੈ ਸੜਕ ਭਾਰਤਮਾਲਾ ਪ੍ਰੋਜੈਕਟ, ਤੁਸੀਂ ਇਹ ਨਾ ਰੋਕੋ, ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊ। ਅਸੀਂ ਕਿਹਾ ਵੀ ਇਹ ਤਾਂ ਨਹੀਂ ਵੀ ਜਾਣ ਦਿੰਦੇ ਅਸੀਂ, ਇਹ ਤਾਂ ਸਾਡੀਆਂ ਜ਼ਮੀਨਾਂ ਮਾਰੂ। ਜਾਣੀ ਇੱਕ Akali-Dal ਦਾ ਰਾਜ ਸੀ ਉਦੋਂ, Akali-Dal ਦਾ, ਜਦੋਂ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਦਾ ਸਰਵੇ ਹੋ ਰਿਹਾ ਸੀ, ਜਿਹਦੇ ਕੋਲੇ ਲਗਭਗ ਜੈਲਦਾਰ ਆ ਸ਼ਾਇਦ ਉਹ, ਕਿ ਦਫੇਦਾਰ ਸੀ, ਪਤਾ ਨਹੀਂ ਜੈਲਦਾਰ ਸੀ, ਪਤਾ ਨਹੀਂ ਕੋਈ ਹੋਰ ਹੈ, ਵੱਡਾ ਅਕਾਲੀਆਂ ਦਾ ਲੀਡਰ ਸੀ। ਉਹ ਫੋਨ ਕਰਦਾ, ਕਹਿੰਦਾ ਪ੍ਰਧਾਨ ਜੀ ਸਾਡੀ ਜ਼ਮੀਨ ਦੇ ਵਿਚਾਲ ਦੀ ਜਾ ਰਹੀ ਹੈ ਸੜਕ, ਮੈਂ ਆਪਦਾ ਜਥੇਦਾਰ ਹਾਂ ਅਕਾਲੀ ਪਾਰਟੀ ਦਾ। ਮੈਂ ਕਿਹਾ ਭਰਾਵਾ ਤੁਹਾਡੀ ਤਾਂ ਸਰਕਾਰ ਆ, ਉਹਨੂੰ ਕਹਿ ਵੀ ਨਾ ਕੱਢਣ। ਕਹਿੰਦਾ ਉਹ ਨਹੀਂ ਹਟਦੇ, ਜੇ ਬਚਾਓਗੇ ਤੁਸੀਂ ਬਚਾਓਗੇ। ਆਪਾਂ ਨੇ ਉਹਦਾ ਸਰਵੇ ਰੋਕਤਾ ਤੇ ਉਹ ਮੈਨੂੰ ਨਹੀਂ ਲੱਗਦਾ ਵੀ ਕਿਹੜੇ ਕਾਗਜ਼ਾਂ 'ਚ ਕਿਹੜੇ ਕਾਗਜ਼ ਕਿਹੜੀ ਦਰਾਜ਼ ਸਿੱਟਦੇ, ਮੁੜ ਕੇ ਉਹ ਸੜਕ ਨਹੀਂ ਨਿਕਲੀ। ਰੌਲਾ ਇਹ ਹੈ ਭਰਾਵੋ, ਹਮਲਾ ਵੱਡਾ ਹੈ, ਜਿੱਡਾ ਹਮਲਾ ਤਾਕਤ ਸਾਡੀ ਥੋੜੀ ਹੈ। ਹੁਣ ਜਦੋਂ ਥੋੜੀ ਤਾਕਤ ਹੈ, ਜੇ ਘੱਟ ਪੂੰਜੀ ਨਾਲ ਕੋਈ ਪਰਿਵਾਰ ਆਪਦੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਰਿਹਾ ਹੈ ਤਾਂ ਇਹਦਾ ਮਤਲਬ ਉਹ ਸਿਆਣਾ ਹੈ। ਹੁਣ ਆਪਣੀ ਸਿਆਣਪ ਇਹ ਹੈ ਕਿ ਆਪਣੇ ਕੋਲੇ ਤਾਕਤ ਥੋੜੀ ਹੈ, ਸਰਕਾਰ ਦੀ ਤਾਕਤ ਵੱਡੀ ਹੈ, ਲੜਾਈ ਛੱਡ ਨਹੀਂ ਸਕਦੇ, ਇਹ ਪਤਾ ਵੀ ਅਸੀਂ ਮਾੜੇ ਆਂ, ਉਹ ਤਕੜੇ ਨੇ, ਫਿਰ ਕਿਵੇਂ ਕਰੀਏ? ਫਿਰ ਸਾਨੂੰ ਫੈਸਲਾ ਕਰਨਾ ਪਊਗਾ ਕਿ ਮਰਦੇ ਦਮ ਤੱਕ ਉਹਨਾਂ ਨਾਲ ਭਿੜਾਂਗੇ। ਤਾਂ ਹੀ ਅਸੀਂ ਕਹਿੰਦੇ ਹੁੰਦੇ ਹਾਂ ਭੇੜ ਦੇ ਦੋ ਅਰਥ। ਇੱਕ ਜਦੋਂ ਭੇੜ ਹੁੰਦਾ ਉਦੋਂ ਜਾਨ ਬਚਾ ਕੇ ਭੱਜਣ ਦੀ ਗੱਲ ਹੁੰਦੀ ਹੈ, ਜਿਹੜੀ ਸਭ ਤੋਂ ਖਤਰਨਾਕ। ਇੱਕ ਜਦੋਂ ਭੇੜ ਹੁੰਦਾ ਉਹਨਾਂ ਨਾਲ ਭਿੜਦੇ ਭਿੜਦੇ ਡਿੱਗ ਪਈਏ, ਜਿੰਨੇ ਮਰਜ਼ੀ ਉੱਤੋਂ ਦੀ ਲੰਘ ਜਾਣ, ਫੇਰ ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਆਹ ਤੁਹਾਡੇ 'ਚ ਜਜ਼ਬਾ ਆ ਗਿਆ ਨਾ ਮਿੱਤਰੋ, ਦੁਨੀਆ ਦੀ ਕੋਈ ਤਾਕਤ ਨਹੀਂ ਹਟਾ ਸਕਦੀ ਆਪਾਂ। ਅੱਜ ਕੁੱਟ ਦੇਣ ਫੇਰ ਆਵਾਂਗੇ, ਫੇਰ ਕੁੱਟ ਦੇਣ ਫੇਰ ਆਵਾਂਗੇ, ਫੇਰ ਕੁੱਟ ਦੇਣ ਫੇਰ ਆਵਾਂਗੇ। ਜਿੱਦੇ ਮਾਰ ਕੇ ਖਤਮ ਕਰ ਦੋਗੇ ਫੇਰ ਅਸੀਂ ਆਉਣਾ ਬੰਦ ਹੋਵਾਂਗੇ। ਜੇ ਆਹ ਜਜ਼ਬਾ ਤੁਹਾਡੇ ਦਿਮਾਗ 'ਚ ਆ ਗਿਆ ਨਾ ਬਾਈ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਤੁਹਾਡੇ ਸਾਹਮਣੇ ਖੜੀ ਹੋ ਜੇ। ਦੋ ਮਨੁੱਖਾਂ ਦੀ ਲੜਾਈ ਦੇ ਵਿੱਚ ਵੀ, ਜੇ ਸਿੰਗਲ ਮਨੁੱਖਾਂ ਦੀ ਲੜਾਈ 'ਚ ਵੀ ਲੜਨਾ ਹੋਵੇ, ਮੂਹਰਲਾ ਤੇ ਉਹਦੇ ਮੂਹਰਲਾ ਕਿੰਨਾ ਕਮਜ਼ੋਰ ਹੈ, ਇਰਾਦਾ ਕਿਹਦਾ ਦ੍ਰਿੜ ਹੈ, ਜਿੱਤੂਗਾ ਉਹ। ਜੇ ਇੱਕ ਪਰਿਵਾਰ ਦੇ ਵਿੱਚ, ਮੇਰੇ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ, ਇੱਕ ਪਰਿਵਾਰ ਬਹੁਤ ਧੱਕੜ ਸੀ, ਉਹਨਾਂ ਦੇ ਪੰਜ ਛੇ ਭਰਾ ਸੀ, ਉਹ ਗੰਡਾਸੇ ਗੰਡੂਸੇ ਵਾਹਵਾ ਰੱਖਦੇ ਹੁੰਦੇ, ਜ਼ਮੀਨ ਜ਼ਮਾਨ ਉਹਨਾਂ ਕੋਲੇ ਬਹੁਤ ਤਕੜੀ ਸੀ। ਉਹ ਜਿਹਦੀ ਮਰਜ਼ੀ ਪੈਲੀ ਦੱਬ ਲੈਂਦੇ, ਕੋਈ ਬੋਲਦਾ ਨਹੀਂ ਸੀ ਉਹਨਾਂ ਮੂਹਰੇ। ਇੱਕ ਛੋਟਾ ਜਿਹਾ ਮੁੰਡਾ ਸੀ, ਉਹਦੇ ਪਿਓ ਤੋਂ ਉਹਦੀ ਪੈਲੀ ਦੱਬ ਲਈ, ਜਦੋਂ 10 ਕੁ ਸਾਲਾਂ ਦਾ ਸੀ ਉਹ। ਜਦੋਂ 15 ਕੁ ਸਾਲਾਂ ਦਾ ਹੋਇਆ, ਜਿਹੜਾ ਉਹਨਾਂ ਦਾ ਰਾਹ ਸੀ ਖੇਤ ਨੂੰ ਜਾਂਦਾ ਬਾਈ, ਉਹ ਗੰਡਾਸੀ ਦੇ ਉਹ ਪੱਥਰ ਘਸਾਈ ਜਾਇਆ ਕਰੇ, ਨਾ ਗਾਲ ਨਾ ਧੁੱਪੜ, ਨਾ ਉਹਨਾਂ ਨੂੰ ਐ ਕਿਹਾ ਵੀ ਮੈਂ ਤੁਹਾਨੂੰ ਮਾਰੂ, ਨਾ ਉਹਨਾਂ ਨੂੰ ਬੁਰਾ ਨਾ ਭਲਾ। ਗੰਡਾਸਾ ਚੱਕਿਆ ਕਰੇ, ਪੱਥਰ ਰਗੜੀ ਜਾਇਆ ਕਰੇ, ਜਾਂ ਦੇਖ ਲਿਆ ਕਰੇ ਉਹਨਾਂ ਕੋਈ। ਉਹਨਾਂ ਨੇ ਪੁੱਛ ਲਿਆ, ਓਏ ਤੂੰ ਰੋਜ਼ ਬੈਠਾ ਹੁੰਨਾ ਇੱਥੇ ਗੰਡਾਸੇ ਤੇ ਪੱਥਰ ਰਗੜੀ ਜਾਂਦਾ? ਕਹਿੰਦਾ ਜਦੋਂ ਪੂਰਾ ਤਿੱਖਾ ਹੋ ਗਿਆ ਉਦੋਂ ਦੱਸੂ ਵੀ ਤੁਹਾਡੇ ਚੋਂ ਪਹਿਲਾਂ ਕਿਹੜੇ ਨੂੰ ਵੱਢਣਾ। ਇਰਾਦੇ ਮੂਹਰੇ ਬਾਈ ਸਮਝੌਤਾ ਕਰ ਗਏ ਬੰਦੇ। ਤੁਹਾਡਾ ਇਰਾਦਾ ਹੋਣਾ ਚਾਹੀਦਾ, ਸਵਾਲ ਹੀ ਨਹੀਂ ਪੈਦਾ ਵੀ ਤੁਸੀਂ ਹਾਰ ਜਾਓ ਬਾਈ। ਉੱਤੋਂ ਦੀ ਲੰਘ ਜਾਣ, ਦਰੜ ਦੇਣ, ਤੁਹਾਨੂੰ ਦੁਨੀਆ ਨੇ ਦੇਖਣਾ ਬਾਈ, ਦੁਨੀਆ ਨੇ ਤੁਹਾਨੂੰ ਐਂ ਦੇਖਣਾ ਵੀ ਇਹ ਪੱਥਰ ਖਾ ਕੇ ਲੜਨ ਵਾਲੇ ਨੇ, ਦਰਖਤ ਦੇ ਪੱਥੇ ਖਾ ਕੇ ਲੜਨ ਵਾਲੇ ਨੇ, ਇਹ ਭੁੱਖ ਨਾਲ ਮਰਦੇ ਵੀ ਲੜਨਗੇ, ਇਹ ਲੜ ਕੇ ਮਰਨ ਵਾਲੇ ਨੇ। ਜ਼ਿੰਦਗੀ ਜਿਉਣ ਦਾ ਕੋਈ ਮਨੋਰਥ ਹੁੰਦਾ ਬਾਈ। ਜ਼ਿੰਦਗੀ ਜੀ ਕੇ ਤਾਂ ਦੇਖੋ, ਜ਼ਿੰਦਗੀ ਦਾ ਅਰਥ ਹੋਣਾ ਚਾਹੀਦਾ ਕੋਈ। ਬੁਜ਼ਦਿਲ ਵਾਲੀ ਕੋਈ ਜ਼ਿੰਦਗੀ ਜ਼ਿੰਦਗੀ ਨਹੀਂ। ਐਵੇਂ ਨਹੀਂ ਕਹਿੰਦੇ ਆਪਾਂ ਕੰਧਾਂ 'ਚ ਟੱਕਰਾਂ ਮਾਰੋ ਜਾਂ ਕਿਤੇ ਮਰ ਜਾਓ। ਸਾਰੇ ਤੁਸੀਂ ਬੱਚਿਆਂ ਵਾਲੇ ਹੋ, ਪਰ ਜੇ ਤੁਹਾਡੇ ਬੱਚੇ ਨੇ ਬਾਈ, ਜਿਹੜੇ ਸਾਨੂੰ ਮਾਰਨ ਆ ਰਹੇ ਨੇ, ਉਹਨਾਂ ਦੇ ਨਹੀਂ ਬੱਚੇ, ਉਹਨਾਂ ਦੇ ਨਹੀਂ ਖੂਨ ਵਗਦਾ? ਉਹ ਪੱਥਰ ਦੀਆਂ ਹੱਡੀਆਂ ਨੇ, ਪੱਥਰ ਦੀਆਂ ਨਾਲੀਆਂ ਨੇ ਉਹਨਾਂ ਦੇ। ਇਸ ਕਰਕੇ ਜੇ ਅਸੀਂ ਨਹੀਂ ਕਹਿੰਦੇ, ਨੈਤਿਕਤਾ ਤਾਂ ਸਾਡੇ ਧਿਆਨ 'ਚ ਹੈ ਬਾਈ। ਮਾੜਾ ਸ਼ਬਦ ਨਹੀਂ ਬੋਲਦੇ, ਗਾਲ ਨਹੀਂ ਕੱਢਦੇ। ਸੁਣੋ, ਮੇਜ਼ ਤੇ ਬਹਿ ਜਾਓ, ਜੇ ਸਾਡੀ ਨਜਾਇਜ਼ ਆ, ਅਸੀਂ ਪਿੱਛੇ ਹਟ ਜਾਂਗੇ। ਜੇ ਸਾਡੀ ਜਾਇਜ਼ ਆ ਤਾਂ ਅਸੀਂ ਕਿਉਂ ਨਹੀਂ ਸੁਣਦੇ? ਕਿਹੜੀ ਹੈ ਦੁਨੀਆ ਦੀ ਅਦਾਲਤ ਜਿਹੜੀ 1907 ਦੇ ਕਬਜ਼ੇ ਨੂੰ ਤੋੜ ਕੇ ਕਹਿ ਦੇ ਵੀ ਹਾਂ, ਇਹਨੂੰ ਦਰੜ ਕੇ ਲੰਘ ਜਾਓ ਬਾਈ? ਅਜੇ ਕੱਲ੍ਹ ਸਾਥੀ ਇੱਕ ਬੁਲਾਇਆ ਸੀ ਪਿੰਡ ਵਾਲਾ, ਜਿਹੜਾ ਕਾਗਜ਼ ਪੱਤਰਾਂ ਬਾਰੇ ਜਾਣਕਾਰੀ ਰੱਖਦਾ ਸੀ। 1907 ਦੀਆਂ ਗਰਦੌਰੀਆਂ ਨੇ, 1907 ਦੇ ਕਬਜ਼ੇ ਨੇ ਮਾਲਕ ਦੇ, 117 ਸਾਲ ਪਹਿਲਾਂ ਜ਼ਮੀਨ ਤੇ ਕਬਜ਼ੇ ਨਾਲ।
117 ਸਾਲ ਦੇ ਕਬਜ਼ੇ ਨੂੰ ਤੁਸੀਂ ਮੌਜ ਨਾਲ ਹੀ, ਇੱਕ ਇੱਥੋਂ DSP ਹੈ ਫੂਲ ਦਾ, ਮੈਂ ਤਾਂ ਨਹੀਂ ਜਾਣਦਾ ਸੀ ਇਹਨੂੰ ਕਦੇ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਜਾਣੀ ਚੱਲ ਹੋਊਗਾ ਡਿਊਟੀ ਤੇ, ਕਰੇ ਡਿਊਟੀ। ਯਾਨੀ ਇੱਕ ਜਵਾਕ ਦੀ ਮੈਨੂੰ ਪਤਾ ਲੱਗਿਆ ਵੀ ਲੈ ਜਵਾਕ ਦੀ ਬਾਂਹ ਹੀ ਤੋੜਤੀ ਡਾਂਗ ਮਾਰ ਕੇ, 12 ਬੰਦਿਆਂ ਨੂੰ ਘੇਰ ਕੇ ਕੁੱਟਿਆ। ਉਹ ਭਾਈ, ਦੁਸ਼ਮਣੀ ਤਾਂ ਤੇਰੇ ਨਾਲ ਹੈ ਨਹੀਂ, ਪਰ ਤੇਰੀ ਕਾਰਗੁਜ਼ਾਰੀ ਤੇ ਟਿੱਪਣੀ ਤਾਂ ਕਰਨੀ ਪਊ ਨਾ। ਠੀਕ ਹੈ, ਤੂੰ ਨੌਕਰੀ ਕਰ, ਹੁਕਮ ਜਾ, ਹੋਰ ਵੀ ਤਾਂ ਕਮਾਉਂਦੇ ਨੇ। ਅਸੀਂ ਦੇਖੇ ਨੇ ਬਹੁਤ ਵਾਰ ਲਾਠੀ ਚਾਰਜ, ਜਿਹੜੀ ਦੁਨੀਆ ਵਾਲੇ ਲਾਠੀ ਚਾਰਜ ਹੋਇਆ ਤੁਹਾਡੇ ਯਾਦ ਹੋਣਾ ਭਾਈ, ਤੁਹਾਡੇ ਬਹੁਤ ਸਾਰੇ ਬੰਦੇ ਤੁਹਾਡੇ ਚ ਵਿੱਚੋਂ ਹੋਣਗੇ। ਇੱਕ ਬੰਦਾ ਡਾਂਗ ਮਾਰਨ ਲੱਗਿਆ ਕਿਸੇ ਬਜ਼ੁਰਗ ਦੇ, ਇੱਕ ਸਿਪਾਹੀ ਨੇ ਰੋਕਿਆ। ਜਦੋਂ ਇੱਕ ਭੈਣ ਸਾਡੀ ਭੈਣ ਦੇ ਡਾਂਗ ਮਾਰਨ ਲੱਗਿਆ ਤਾਂ ਦੂਜਾ ਦੂਜੇ ਨੂੰ ਕਹਿੰਦਾ, ਉਹ ਕੰਜਰਾ ਕੀ ਕਰਦਾ ਤੂੰ, ਸਾਡੇ ਹੀ ਪੁੱਤ ਨੇ ਨਾ ਉਧਰ। ਤੁਹਾਡਾ ਅਖਲਾਕੀ ਤੌਰ ਤੇ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹ ਮਾਨਸਿਕ ਕੰਟਰੋਲ ਦੀ ਲੜਾਈ ਹੈ। ਜੇ ਸਾਡੀ ਮਾਨਸਿਕਤਾ ਤਕੜੀ ਹੈ ਨਾ ਬਈ, ਆਪਾਂ ਇਕੱਲੀ ਇਹ ਪਿੰਡ ਦੀ ਨਹੀਂ, ਪੂਰੇ Punjab ਦੀ ਜ਼ਮੀਨ ਵਾਸਤੇ ਸੋਚਣ ਵਾਸਤੇ ਮਜਬੂਰ ਕਰ ਦਾਂਗੇ। ਹੁਣ ਜਦੋਂ ਛੰਨਾ ਦੀ ਲੜਾਈ ਲੜੀ ਆਪਾਂ 2006 ਚ, ਘੋਲ ਤਾਂ ਹਾਰਿਆ ਗਿਆ ਸੀ ਛੰਨਾ ਵਾਲਾ, ਜ਼ਮੀਨ ਤੇ ਕਬਜ਼ਾ ਹੋ ਗਿਆ ਸੀ, ਅੱਧਿਆਂ ਨੇ ਚੈੱਕ ਚੱਕ ਲਏ ਸੀ, ਲੜਾਈ ਫੇਰ ਵੀ ਲੜੀ। ਉਦੋਂ ਸੰਗਰੂਰ ਦੇ ਵਿੱਚ ਚੱਲਦਾ ਸੀ ਘੋਲ, ਨੰਦੀਗ੍ਰਾਮ ਚੱਲਦਾ ਸੀ ਘੋਲ ਤੇ ਇੱਕ ਛੰਨਾ ਚੱਲਦਾ ਸੀ ਘੋਲ। ਦਬੁਰਜੀ ਜਹਾਂਗੀਰ ਦੇ ਵਿੱਚ 1200 ਏਕੜ ਦਾ, ਹਵਾਰਾ ਹਵਾਈ ਅੱਡੇ ਵਾਲੀ ਜ਼ਮੀਨ ਦਾ, ਨਾਭੇ ਦੇ ਵਿੱਚ ਇੱਕ ਜ਼ਮੀਨ ਦਾ, ਜਾਣੀ ਜਗ੍ਹਾ ਜਗ੍ਹਾ ਤੇ ਜ਼ਮੀਨ ਅਕੈਰ ਦੀਆਂ ਗੱਲਾਂ ਹੋ ਰਹੀਆਂ ਸੀ। ਤੇ ਛੰਨਾ ਵਾਲੇ ਘੋਲ ਤੋਂ ਖੜ ਕੇ ਜਾਣੀ ਜਿੱਤ ਕੇ ਤਾਂ Punjab ਦੀ ਸਰਕਾਰ ਨੂੰ ਇਹ ਕਹਿਣਾ ਪਿਆ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਕਿਸਾਨਾਂ ਦੀਆਂ ਜ਼ਮੀਨਾਂ ਅਕੈਰ ਨਹੀਂ ਕੀਤੀਆਂ ਜਾਣਗੀਆਂ। ਭਾਵੇਂ ਬੋਲ ਕੇ ਚੱਟ ਗਏ ਉਹ 2011 ਚ ਉਹਨਾਂ ਨੇ ਵੀ ਕੀਤੀ ਤੇ ਮੁੜਵਾਈ ਆਪਾਂ ਨੇ ਵਾਪਸ। ਜਾਣੀ ਪਾਲਿਸੀ ਬਣੇ 2013 ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਨੂੰ ਇਹ ਕਾਨੂੰਨ ਬਣਾਉਣਾ ਪੈ ਗਿਆ ਕਿ 80% ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਦੇ ਵਿੱਚ ਨਹੀਂ ਵੜਿਆ ਜਾਊਗਾ। ਇਸ ਕਰਕੇ ਸੰਘਰਸ਼ਾਂ ਨਾਲ ਹੀ ਇਤਿਹਾਸ ਬਣਦੇ ਨੇ, ਇਹਨਾਂ ਨਾਲ ਸੰਘਰਸ਼ਾਂ ਨਾਲ ਹੀ ਰਾਹ ਬਣਦੇ ਨੇ। ਜੇ ਇਹ ਰਾਹ ਬਣਾਉਣਾ ਕੰਮ ਵੱਡਾ ਹੈ, ਇਹਦੀ ਤਿਆਰੀ ਕਰਨੀ ਪੈਣੀ ਹੈ। ਜਿਹੜੀ ਤਿਆਰੀ ਨਾਲ ਆਪਾਂ ਹੁਣ ਬੈਠੇ ਇੱਥੇ, ਇਹ ਤਿਆਰੀ ਦੇ ਵਿੱਚ ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗਾ। ਆਪਾਂ ਲੜਾਈ ਇਕੱਲੇ ਜੌਂਦ ਪਿੰਡ ਦੀ ਤਾਂ ਨਹੀਂ ਬਾਈ ਲੜ ਰਹੇ, ਆਪਣੀਆਂ ਜ਼ਮੀਨਾਂ ਬਚਾਉਣ ਦੀ ਵੀ ਤਾਂ ਲੜ ਰਹੇ ਹਾਂ। ਫਿਰ ਇਕੱਲੇ ਜੌਂਦ ਪਿੰਡ ਤੇ ਕਿਉਂ ਭਾਰ ਪਾਈਏ ਆਪਾਂ? ਆਪਾਂ ਸੋਚ ਸਕਦੇ ਹਾਂ ਕਿ ਜਿੰਨੇ ਜ਼ਿਲ੍ਹੋਂ ਬਾਹਰੋਂ ਆਉਂਦੇ ਨੇ, ਇਸ ਮੋਰਚੇ ਨੂੰ ਆਪਾਂ ਪੱਕੇ ਮੋਰਚੇ ਦੇ ਤੌਰ ਤੇ, ਜਿਵੇਂ ਆਪਣੇ ਚੰਡੀਗੜ੍ਹ ਲੰਗਰ ਚੱਲਦੇ ਹੁੰਦੇ ਆ, ਕੋਈ ਪ੍ਰਪੋਜ਼ਲ ਸਕੀਮ ਬਣਾਈਏ।
ਪੱਕਾ ਅੱਡਾ ਬਣਾ ਲਈਏ, ਇੱਥੇ ਹੀ ਲੱਗਣ ਤੜਕੇ, ਕੋਈ ਇਹੋ ਜਿਹੀ ਥਾਂ ਦੇਖ ਲਈਏ, ਜਾਣੀ ਐ ਜੱਗੇ ਅੱਡੇ ਜਮਾਈਏ, ਦਿਨ ਤੇ ਰਾਤ ਮੋਰਚਾ ਚੱਲਦਾ ਰਹੇ। ਕੋਈ ਜਗ੍ਹਾ ਦੇਖ ਲਈ ਜਾਵੇ ਖੁੱਲ੍ਹੀ ਤੇ ਉੱਥੇ ਐ ਮੋਰਚਾ ਚੱਲਦਾ ਰਹੇ ਤੇ ਅਪ ਡਾਊਨ ਹੁੰਦੇ ਰਹਿਣ ਬੰਦੇ। ਯਾਨੀ ਜੇ ਇਹ ਵੱਡਾ ਮੋਰਚਾ ਜਾਂਦਾ ਤਾਂ ਬੋੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਜ਼ਮੀਨਾਂ ਲੈਣ ਦੀਆਂ ਗੱਲਾਂ ਆ ਰਹੀਆਂ ਨੇ ਨਾ, ਇੱਕ ਵਾਰੀ ਕਾਰਪੋਰੇਟ ਨੂੰ ਵੀ ਪਿੱਛੇ ਮੁੜਨਾ ਪਊਗਾ, ਕਿਉਂਕਿ ਕਾਰਪੋਰੇਟ ਵਿਦੇਸ਼ੀ ਸ਼ਾਹੂਕਾਰ ਹੈ। ਵਿਦੇਸ਼ੀ ਸ਼ਾਹੂਕਾਰ ਪੈਸਾ ਲਾਉਣ ਤੋਂ ਝਿਜਕਦਾ ਉੱਥੇ ਹੈ ਜਿੱਥੇ ਬਗਾਵਤ ਹੁੰਦੀ ਹੋਵੇ। ਜਿੱਥੇ ਲੋਕ ਬਗਾਵਤਾਂ ਕਰਨ ਵਾਸਤੇ ਤਿਆਰ ਹੋਣ, ਉੱਥੇ ਸਰਕਾਰ ਨੂੰ ਐਗਰੀਮੈਂਟ ਕਰਨਾ ਪੈਂਦਾ ਹੈ ਕਾਰਪੋਰੇਟ ਨਾਲ ਕਿ ਜੇ ਸੋ ਬਗਾਵਤ ਹੋਊ, ਉਹਨੂੰ ਦੱਬਾਂਗੇ ਅਸੀਂ, ਉਹਨੂੰ ਕਾਨੂੰਨ ਬਣਾਵਾਂਗੇ ਅਸੀਂ। ਇਹੋ ਜਿਹੇ ਵਾਅਦੇ ਤਾਂ ਇਹਨਾਂ ਨੇ ਪਹਿਲਾਂ ਕੀਤੇ ਹੋਏ ਨੇ, ਪਰ ਉਹਨਾਂ ਦੇ ਵਾਅਦੇ ਕਰਨ ਤੋਂ ਬਾਅਦ ਵੀ ਜਦੋਂ ਉਹ ਵਾਅਦੇ ਇੰਪਲੀਮੈਂਟ ਕਰਨ 'ਚ ਕਾਮਯਾਬ ਨਹੀਂ ਹੁੰਦੇ, ਬਗਾਵਤਾਂ ਉੱਠਦੀਆਂ ਨੇ। ਨੰਦੀਗ੍ਰਾਮ ਦੇ ਫੈਸਲੇ ਵੀ ਵਾਪਸ ਲੈਣੇ ਪੈ ਗਏ, ਛੰਨਾ ਦਾ ਅਵਾਰਡ ਵੀ ਰੱਦ ਕਰਨਾ ਪੈ ਗਿਆ। ਜਦੋਂ ਇਧਰੋਂ ਬਾਈ ਉੱਠੀ ਪੱਛਮ ਦੀ ਹਨੇਰੀ ਨੂੰ ਅੱਗੇ ਨੱਕਾ ਮਾਰਨ ਨੂੰ, ਦਰਿਆਵਾਂ ਨੂੰ ਬੰਨ੍ਹ ਮਾਰਨ ਵਾਸਤੇ ਜਨਤਾ ਤਿਆਰ ਹੁੰਦੀ ਆ, ਫਿਰ ਪਾਣੀ ਪਿੱਛੇ ਮੁੜਦਾ ਤੇ ਪਿਛਲੇ ਨੂੰ ਨੁਕਸਾਨ ਕਰਦਾ ਜਾ ਕੇ। ਆਹ ਜੇ ਫੈਸਲਾ ਕਰ ਲੈਣਾ ਬਾਈ, ਪੁਸ਼ਤਾਂ ਦੇ ਵਾਸਤੇ ਰੋਟੀ ਬਚਾ ਲਓਗੇ ਤੁਸੀਂ। ਗੱਲ ਭਾਵੇਂ ਵੱਡੀ ਹੈ, ਗੱਲ ਬਹੁਤ ਵਧੀਆ ਹੈ। ਇਹ ਨਹੀਂ ਪਤਾ ਆਪਣੇ ਚੋਂ ਕਦੋਂ ਕਿਸੇ ਨੇ ਕਦੋਂ ਲੱਗ ਜਾਣਾ। ਜਿੰਦਾਂ ਤਾਂ ਲੱਗ ਗਈਆਂ ਬਾਈ, ਦੋ ਲਾਸ਼ਾਂ ਤਾਂ ਆਪਣੀਆਂ ਹਸਪਤਾਲ 'ਚ ਪਈਆਂ ਨੇ ਹੁਣ ਵੀ, ਦੋ ਤਿੰਨ ਬੈੱਡਾਂ ਤੇ ਪਏ ਆ, ਤਿੰਨ ਭੈਣਾਂ ਚਲੀਆਂ ਗਈਆਂ ਪਹਿਲਾਂ, ਉਹਦਾ ਦਾਹ ਸੰਸਕਾਰ ਵੀ ਕਰਤਾ। ਤੇ ਕੀ ਪਤਾ ਫਿਰ ਆਪਣੀ ਕਦੋਂ ਕਿੱਥੇ ਕਿਹਦੀ ਕਿਹੜੇ ਟਿਕਾਣੇ ਤੇ ਲੱਗ ਜੇ, ਕੀ ਪਤਾ ਵਧੀਆ ਕਿਹੜੀ ਗੱਲ ਹੁੰਦੀ ਆ ਬਾਈ। ਫਿਰ ਸਾਨੂੰ ਐਂ ਕਹਿ ਦੋਗੇ ਵੀ ਤੁਸੀਂ ਤਾਂ ਆਪਦੀ ਪੂਰੀ ਲਈ ਖੜੇ ਹੋ, ਹੁਣ ਸਾਨੂੰ ਮਰਵਾਓਗੇ। ਐ ਨਹੀਂ ਹੈ ਬਾਈ, ਇੱਥੇ ਨਹੀਂ ਪਤਾ ਕਿਹਦੀ ਵਾਰੀ ਆਉਂਦੀ ਹੈ। ਸੋ ਇਸ ਕਰਕੇ ਬਾਹਲਾ ਇੱਕ ਕੰਟਰੋਲ 'ਚ। ਕੱਲ੍ਹ ਚੰਗਾ ਕੀਤਾ ਤੁਸੀਂ, ਮੈਨੂੰ ਐ ਲੱਗੀ ਜਾਂਦਾ ਸੀ ਵੀ ਯਾਰ ਨੌਜਵਾਨ ਕਿਤੇ ਬੇਕਾਬੂ ਨਾ ਹੋ ਜਾਣ। ਜਦੋਂ ਅਸੀਂ ਐ ਤੁਰਦੇ ਆ ਕਦੋਂ ਕਾਫਲਾ ਮੂਹਰੇ ਭੇੜ ਲੈਣ ਦੀ ਮਾਨਸਿਕਤਾ ਬਣਾ ਕੇ, ਉਦੋਂ ਜੇ ਤੁਸੀਂ ਕੰਟਰੋਲ 'ਚ ਹੋਵੋਗੇ ਨਾ, ਦੁਸ਼ਮਣ ਤੇ ਬਹੁਤ ਅਸਰ ਪੈਂਦਾ। ਅਸੀਂ ਕਹੀਏ ਖੜ੍ਹ ਜਾਓ, ਉਹ ਕਹਿੰਦਾ ਹਟ ਜਾ, ਹਟ ਜਾ ਪਰਾਂ, ਤੂੰ ਕੌਣ ਹੁੰਦਾ ਖੜ੍ਹ ਜਾ, ਹੁਣ ਖੜ੍ਹਨ ਦਾ ਵੇਲਾ, ਬਸ ਮਾਰ ਖਾ ਗਏ। ਜੇ ਤੁਸੀਂ ਐਂ ਕਹਿਤਾ ਵੀ ਖੜ੍ਹਨ ਦਾ ਵੇਲਾ, ਸਮਝੋ ਗਏ।
ਫਿਰ ਦੁਸ਼ਮਣ ਉੱਤੋਂ ਦੀ ਪਊਗਾ। ਇਸ ਕਰਕੇ ਕੰਟਰੋਲ ਨਾਲ, ਜਾਬਤੇ ਨਾਲ ਥੋੜੇ ਬੰਦੇ ਵੀ ਬਹੁਤੇ ਬੰਦਿਆਂ ਨੂੰ ਹਰਾਉਣ 'ਚ ਕਾਮਯਾਬ ਹੋ ਜਾਂਦੇ ਨੇ। ਜਦੋਂ ਸਕੀਮ ਤੋਂ ਬਾਹਰ ਹੁੰਦੇ ਹੋ, ਆਪਾਂ ਆਪਦੀ ਮਰਜ਼ੀ ਕਰਦੇ ਹੋ, ਕਿਉਂਕਿ ਮੈਂ ਝੰਡਾ ਸਿੰਘ ਨਾਲ ਜਿੱਦੇ ਦੇਖੇ ਨੇ ਦੋ ਤਿੰਨ ਮੁੰਡੇ ਵੀ ਸਾਡੇ ਤਾਂ ਯਾਰ ਡਾਂਗਾ ਮਾਰ ਗਏ ਉਹ, ਸਾਡੇ ਤਾਂ ਆਹ ਕਰ ਗਏ, ਹੁਣ ਤੁਸੀਂ ਕਹੀ ਜਾਂਦੇ ਹੋ ਠਹਿਰ ਜਾਓ ਠਹਿਰ ਜਾਓ, ਤੁਹਾਡੇ ਨਾਲੋਂ ਕਾਹਲੇ ਆ ਬਾਈ ਅਸੀਂ। ਜਦੋਂ ਕਿਸੇ ਦੇ ਡਾਂਗ ਵੱਜਦੀ ਹੈ, ਜਦੋਂ ਕਿਸੇ ਦੀ ਬਾਂਹ ਟੁੱਟਦੀ ਹੈ ਨਾ ਬਾਈ, ਅਸੀਂ ਉਹ ਘਰੇ ਜਾਣਾ ਹੁੰਦਾ। ਸਾਨੂੰ ਘਰੇ ਜਾਣ ਤੋਂ ਪਹਿਲਾਂ 100 ਵਾਰ ਸੋਚ ਕੇ ਪੈਰ ਧਰਨਾ ਪੈਂਦਾ, ਸਾਡੀ ਮਿੱਟੀ ਨਿਕਲਦੀ ਹੈ ਪੈਰਾਂ ਦੀ। ਜਦੋਂ ਕਿਸੇ ਘਰ ਦਾ ਬੰਦਾ ਸ਼ਹੀਦ ਹੋ ਜਾਂਦਾ ਨਾ ਬਾਈ, ਉਹਦੇ ਘਰੇ ਜਦੋਂ ਅਸੀਂ ਬੈਠਣ ਜਾਂਦੇ ਹਾਂ, ਸਾਨੂੰ ਐਂ ਲੱਗੀ ਜਾਂਦਾ ਵੀ ਯਾਰ ਤੇਰੇ ਹੱਥੋਂ ਮਰ ਗਿਆ ਬੰਦਾ, ਜਦੋਂ ਕਿ ਦੁਨੀਆ ਨੂੰ ਪਤਾ ਹੈ ਅੰਦੋਲਨ 'ਚ ਮਰਿਆ ਹੈ। ਆਪਦੇ ਮੋਢੇ ਤੇ ਆਪਦੇ ਪੁੱਤ ਦੀ ਤੇ ਆਪਦੇ ਭਰਾ ਦੀ ਅਰਥੀ ਚੱਕਣੀ ਬਹੁਤ ਔਖੀ ਹੈ ਸਾਥੀ। ਜੀ ਨਹੀਂ ਕਰਦਾ ਤੁਹਾਨੂੰ ਇਹਨਾਂ ਭੇੜਾਂ 'ਚ ਪਾਉਣ ਨੂੰ, ਪਰ ਕਰੀਏ ਵੀ ਕੀ, ਐਦੋਂ ਉਰੇ ਸਰਦੇ ਨਹੀਂ। ਫੇਰ ਤੁਸੀਂ ਕਦੇ ਵੀ ਨਹੀਂ ਹਾਰਦੇ, ਦਾਅਵਾ ਇਹ ਤੇ ਅਸੀਂ ਕਦੇ ਵੀ ਨਹੀਂ ਹਾਰਦੇ। ਅੱਜ ਦੀਆਂ ਕਈਆਂ ਗੱਲਾਂ ਦੇਖ ਲਿਓ, ਸੁਣ ਲਿਓ, ਮਰੇ ਤੋਂ ਬਾਅਦ ਦੀਆਂ ਗੱਲਾਂ ਸੁਣ ਲਿਓ, 2 ਸਾਲ ਨੂੰ ਸੁਣ ਲਿਓ, 4 ਸਾਲ ਨੂੰ ਸੁਣ ਲਿਓ। ਜ਼ਿੰਦਗੀ ਜਿਉਣ ਦਾ ਸਭ ਤੋਂ ਵਧੀਆ ਤਰੀਕਾ ਤੇ ਸਲੀਕਾ ਹੀ ਸਿਰਫ ਇਹ ਹੈ ਮਿੱਤਰੋ ਕਿ ਨਿਹੱਕੇ ਨਾ ਲੜੋ ਤੇ ਹੱਕਾਂ ਦੇ ਪਿੱਛੇ ਨਾ ਹਟੋ, ਜਿੱਤ ਤੁਹਾਡੀ ਹੋਊਗੀ। ਧੰਨਵਾਦ।
ਤੁਸੀਂ ਸੁਣਿਆ ਕਿ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਤਮਾਮ ਜਿਹੜਾ ਇਹ ਜਿਉਂਦ ਪਿੰਡ ਦੀ ਜ਼ਮੀਨ ਦਾ ਮਾਮਲਾ ਸੀ, ਇਹ ਮਾਮਲਾ ਪੂਰਾ ਉਹਨਾਂ ਨੇ ਡਿਸਕ੍ਰਾਈਬ ਕੀਤਾ ਤੇ ਪੱਕਾ ਮੋਰਚਾ ਪਿੰਡ ਜਿਉਂਦ ਦੇ ਵਿੱਚ ਲੱਗ ਚੁੱਕਿਆ। ਹੁਣ ਤੱਕ ਮੋਰਚਾ ਇਹ ਚੱਲਦਾ ਆ ਰਿਹਾ। ਉਗਰਾਹਾਂ ਹੋਰਾਂ ਤੇ FIR ਹੋ ਚੁੱਕੀ ਹੈ, ਝੰਡਾ ਸਿੰਘ ਜੇਠੂ ਕੇ ਹੋਰਾਂ ਦੇ ਉੱਪਰ FIR ਹੋ ਚੁੱਕੀ ਹੈ, ਨਾਲ ਹੋਰਾਂ ਦੇ ਉਹਨਾਂ ਦੇ ਹੋਰ ਕਾਰਕੁਨ ਵੀ ਹੈਗੇ ਨੇ। ਦੇਖਣ ਵਾਲਾ ਹੋਊਗਾ ਕਿ ਮਾਮਲਾ ਹੁਣ ਇਹ ਕਿਵੇਂ ਨਿਬੜਦਾ।